ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਅਤੇ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਤੁਹਾਡੇ ਆਪਣੇ Jagtar Singh Sidhu ਵੱਲੋਂ ਸਵਾਗਤ ਹੈ ਜੀ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੁਸੀਂ ਜੁੜ ਚੁੱਕੇ ਹੋ ਤੁਹਾਡੇ ਆਪਣੇ YouTube channel Jagtar Singh Sidhu ਨਾਲ ਅਤੇ ਅੱਜ ਆਪਾਂ ਪੰਜ ਸੱਤ ਮਿੰਟ ਗੱਲ ਕਰਨੀ ਹੈ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਬਾਰੇ, ਕਿਉਂਕਿ ਅਜੇ ਉਹ ਨਵੇਂ ਨਵੇਂ ਆਏ ਨੇ, ਉਹਨਾਂ ਨੂੰ ਬਹੁਤਾ ਚਿਰ ਨਹੀਂ ਹੋਇਆ ਆਇਆਂ ਨੂੰ। ਅਤੇ ਜਿਹੜੇ ਪਹਿਲੇ ਆਪਣੇ ਰਾਜਪਾਲ ਸੀਗੇ, ਗਵਰਨਰ ਸੀਗੇ, ਉਹਨਾਂ ਦੇ ਪੰਜਾਬ ਸਰਕਾਰ ਨਾਲ ਮਤਭੇਦ ਹੀ ਰਹੇ, ਬਹੁਤੀ ਨਹੀਂ ਬਣੀ ਹੈਗੀ। ਇੱਥੋਂ ਤੱਕ ਕਿ ਸਰਕਾਰ ਨੂੰ ਮਜਬੂਰ ਹੋ ਕੇ ਕੋਰਟਾਂ ਵਿੱਚ ਵੀ ਜਾਣਾ ਪਿਆ, ਕਿਉਂਕਿ ਜੋ ਪਹਿਲੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਸਨ, ਉਹ ਕਿਉਂਕਿ ਜਿਹੜੀ ਪਾਰਟੀ ਨੇ ਲਾਏ ਨੇ ਉਹਦੀ ਬੋਲੀ ਬੋਲਦੇ ਸਨ। ਸੁਭਾਵਿਕ ਹੀ ਹੈ ਵੀ ਜਿਹੜੀ ਪਾਰਟੀ ਵੱਲੋਂ ਆਉਂਦਾ ਰਾਜਪਾਲ, ਉਹ ਉਸੇ ਪਾਰਟੀ ਦਾ ਹੀ ਹਿੱਤ ਕਰੇਗਾ, ਜਦੋਂ ਕਿ ਉਹਦਾ ਫਰਜ਼ ਬਣ ਜਾਂਦਾ ਹੁੰਦਾ ਵੀ ਜਿਸ ਵੀ ਰਾਜ ਦਾ ਉਹ, ਜਿਸ ਸੂਬੇ ਦਾ ਰਾਜਪਾਲ ਲਾ ਤਾ, ਉਹ ਉੱਥੋਂ ਦੀ ਸਰਕਾਰ ਨਾਲ, ਉੱਥੋਂ ਦੇ ਮੁੱਖ ਮੰਤਰੀ ਨਾਲ ਮਿਲ ਕੇ ਸੰਬੰਧਿਤ ਸੂਬੇ ਦੇ ਵਿਕਾਸ ਬਾਰੇ ਯਤਨ ਕਰੇ। ਜਿੱਦਾਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਜੀ ਨੂੰ ਬੜਾ ਚਾਅ ਚੜ੍ਹਿਆ ਸੀਗਾ ਸਰਹੱਦੀ ਜ਼ਿਲ੍ਹਿਆਂ ਦੇ ਦੌਰੇ ਕਰਨ ਦਾ, ਉਹਨਾਂ ਨੇ ਜਾਣੀ ਇੱਕ ਤਰ੍ਹਾਂ ਸਰਕਾਰ ਜਿੱਦਾਂ ਆਪਣੀ ਸਰਕਾਰ ਨਾ ਪੈਰਲਲ ਚਲਾਉਂਦੇ ਚਲਾਉਣ ਦੀ ਕੋਸ਼ਿਸ਼ ਕਰਦੇ ਸੀਗੇ ਉਹ, ਵੀ ਮੈਂ ਜੋ ਕਰਨਾ ਅਲੱਗ ਹੀ ਕਰਨਾ ਸਰਕਾਰ ਤੋਂ, ਮੈਂ ਸਰਕਾਰ ਦੀ ਕੋਈ ਨਾ ਕੋਈ ਕਮੀ ਦੇਖਣੀ ਹੈ, ਉਹ ਫਿਰ ਕਮੀ ਅੱਗੇ ਮੈਂ ਸੈਂਟਰ ਨੂੰ ਦੱਸਾਂ। ਅਤੇ ਉਹਨਾਂ ਨੇ ਦੌਰੇ ਕੀਤੇ ਸੀਗੇ ਸਰਹੱਦੀ ਜ਼ਿਲ੍ਹਿਆਂ ਦੇ, ਅੰਮ੍ਰਿਤਸਰ ਵਗੈਰਾ, ਪਠਾਨਕੋਟ, ਤਰਨ ਤਾਰਨ, ਫਾਜ਼ਿਲਕਾ, ਇੱਧਰ ਸਾਰੇ ਜ਼ਿਲ੍ਹਿਆਂ ਦੇ। ਜਦੋਂ ਕਿ ਜੋ ਪੰਜਾਹ ਕਿਲੋਮੀਟਰ ਏਰੀਆ ਹੈਗਾ, ਉਹ ਪਹਿਲਾਂ ਹੀ ਸੈਂਟਰ ਦੀ ਫੋਰਸ ਦੇ ਅਧੀਨ ਹੈ।
ਸੋ ਉਹ ਤਾਂ ਇੱਥੋਂ ਤੱਕ ਕਹਿਣ ਲੱਗ ਗਏ ਸੀਗੇ ਕਿ ਪੰਜਾਬ 'ਚ ਠੀਕ ਹੈ ਨਸ਼ਾ ਤਾਂ ਹੈ, ਕਹਿੰਦੇ ਨਸ਼ਾ ਬਹੁਤ ਵੱਧ ਗਿਆ ਹੈ, ਜਿਹੜੀ ਪੰਚਾਇਤ ਨਸ਼ੇ 'ਤੇ ਕੰਟਰੋਲ ਕਰੂਗੀ ਉਹਨੂੰ ਮੈਂ ਇਨਾਮ ਦੇਊਂਗਾ। ਜਦੋਂ ਕਿ ਵਿਧਾਨਕ ਤੌਰ 'ਤੇ ਕੰਮ ਇਹ ਸਰਕਾਰਾਂ ਦਾ ਹੁੰਦਾ। ਅਤੇ ਇਸ ਤਰ੍ਹਾਂ ਹੀ ਹੁਣ ਇਹਨਾਂ ਨੇ ਜੋ ਸਾਡੇ ਨਵੇਂ ਗੁਲਾਬ ਚੰਦ ਕਟਾਰੀਆ ਰਾਜਪਾਲ ਨੇਗੇ, ਇਹਨਾਂ ਨੇ ਵੀ ਤਕਰੀਬਨ ਡੇਟ ਫਿਕਸ ਕਰ ਲਈ ਹੈ ਪੱਚੀ ਤੋਂ ਅਠਾਈ, ਤਿੰਨ ਦਿਨਾਂ ਜੋ ਦੌਰਾ ਕਰਨਗੇ ਛੇ ਜ਼ਿਲ੍ਹਿਆਂ ਦਾ, ਉਹ ਵੀ ਸਰਹੱਦੀ ਜ਼ਿਲ੍ਹੇ ਨੇਗੇ, ਤਰਨ ਤਾਰਨ ਵਗੈਰਾ, ਪਠਾਨਕੋਟ, ਅੰਮ੍ਰਿਤਸਰ, ਫਾਜ਼ਿਲਕਾ ਵਗੈਰਾ, ਇਹ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰਨਗੇ। ਉੱਥੇ ਦੇਖਣਗੇ ਵੀ ਕਿੱਦਾਂ ਕੰਮ ਚੱਲ ਰਿਹਾ। ਉੱਥੋਂ ਦੀਆਂ ਜੋ ਸੁਰੱਖਿਆ ਫੋਰਸਾਂ ਨੇ, ਸੁਰੱਖਿਆ ਏਜੰਸੀਆਂ ਨੇ, ਉਹਨਾਂ ਨਾਲ ਗੱਲਬਾਤ ਕਰਨਗੇ, ਸਾਰੀ ਉਹ ਰਿਪੋਰਟ ਸੈਂਟਰ ਨੂੰ ਦੇਣਗੇ। ਕਹਿਣ ਤੋਂ ਭਾਵ ਇਹ ਹੈ ਵੀ ਰਾਜਪਾਲ ਨੂੰ ਜੋ ਭੂਮਿਕਾ ਨਿਭਾਉਣੀ ਚਾਹੀਦੀ ਹੈ ਰਾਜਪਾਲਾਂ ਨੂੰ, ਉਹ ਨਾ ਨਿਭਾ ਕੇ ਆਪਣੀ ਪਾਰਟੀ ਨੂੰ ਉਹ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ। ਜਦੋਂ ਇਹ ਪਹਿਲਾਂ ਪਹਿਲਾਂ ਆਏ ਨੇ ਗੁਲਾਬ ਚੰਦ ਕਟਾਰੀਆ ਜੀ, ਬੜੇ ਵਧੀਆ ਜੱਫੀ ਪਾ ਕੇ ਮਿਲੇ ਭਗਵੰਤ ਮਾਨ ਨੂੰ। ਅਤੇ ਇੱਕ ਪੱਤਰਕਾਰ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਦਾਂ ਤਾਲਮੇਲ ਆਪਣਾ ਬਣਾਓਗੇ ਵਧੀਆ ਢੰਗ ਨਾਲ ਪੰਜਾਬ ਸਰਕਾਰ ਨਾਲ? ਇਹਨਾਂ ਨੂੰ ਸਵਾਲ ਕਰਨ ਲੱਗ ਗਏ ਪੱਤਰਕਾਰ, ਅਤੇ ਇਹਨਾਂ ਨੇ ਬਿਲਕੁਲ ਨਹੀਂ ਇਹ ਗੱਲ ਆਖੀ ਵੀ ਹਾਂ ਬਿਲਕੁਲ ਮੈਂ ਤਾਲਮੇਲ ਵਧੀਆ ਬਣਾ ਕੇ ਰੱਖੂੰਗਾ, ਸੂਬੇ ਦਾ ਵਿਕਾਸ ਕਰਾਂਗੇ ਰਲ ਮਿਲ ਕੇ। ਇਹ ਕਹਿੰਦੇ ਮੈਂ ਤਾਂ ਅਜੇ ਨਵਾਂ ਨਵਾਂ ਆਇਆ, ਅਜੇ ਦੇਖਾਂਗੇ ਕੰਮ ਕਾਰ ਸਰਕਾਰ ਦਾ, ਫਿਰ ਗੱਲ ਹੋਊ ਬਾਅਦ ਜਾਣੀ ਤਾਲਮੇਲ ਵਾਲੀ ਤਾਂ। ਸੋ ਮੇਰਾ ਕਹਿਣ ਤੋਂ ਭਾਵ ਇਹੀ ਹੈ ਵੀ ਜੋ ਰਾਜਪਾਲ ਹੁੰਦਾ ਉਹ ਵੀ ਇੱਕ ਤਰ੍ਹਾਂ ਦਾ ਵਿਧਾਨਕ ਮੁਖੀ ਹੁੰਦਾ ਸੂਬੇ ਦਾ, ਅਤੇ ਮੁੱਖ ਮੰਤਰੀ ਵੀ ਸੂਬੇ ਦਾ ਜੋ ਮੁਖੀ ਹੁੰਦਾ। ਬਾਕੀ ਸਾਰੇ ਡਿਪਾਰਟਮੈਂਟ ਰਾਜਪਾਲਾਂ ਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਸਾਨੂੰ ਭਾਜਪਾ ਨੇ ਲਾਇਆ ਹੋਇਆ ਇੱਥੇ, ਅਸੀਂ ਭਾਜਪਾ ਦੀ ਗੱਲ ਕਰਨੀ ਹੈ, ਸੂਬੇ ਦੀ ਸਰਕਾਰ ਦੀ ਕੋਈ ਨਾ ਕੋਈ ਘਾਟ ਦੇਖਣੀ ਹੈ। ਉਹਨਾਂ ਨੂੰ ਚਾਹੀਦਾ ਕਿ ਬਿਲਕੁਲ ਮੁੱਖ ਮੰਤਰੀ ਨਾਲ ਮਿਲ ਕੇ, ਸਰਕਾਰ ਨਾਲ ਮਿਲ ਕੇ, ਅਤੇ ਸਰਕਾਰ ਵੀ, ਮੁੱਖ ਮੰਤਰੀ ਵੀ ਵਧੀਆ ਤਾਲਮੇਲ ਕਰਕੇ ਰਾਜਪਾਲ ਨਾਲ ਆਪਣੇ ਸੂਬੇ ਦਾ ਵਿਕਾਸ ਕਰਾਉਣ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਗੁਲਾਬ ਚੰਦ ਕਟਾਰੀਆ ਜੀ, ਇਹਨਾਂ ਦੇ ਜੋ ਪੰਜਾਬ ਸਰਕਾਰ ਨਾਲ ਸੰਬੰਧ ਨੇਗੇ, ਅੱਛੇ ਹੋਣਗੇ। ਪਕਾਉਣੀ ਉਹਦੇ ਨਾਲ ਦੋਹਾਂ ਧਿਰਾਂ ਦਾ ਹੀ ਨੁਕਸਾਨ ਹੁੰਦਾ। ਸੋ ਉਮੀਦ ਹੈ ਕਿ ਪੰਜਾਬ ਦੇ ਸੁਨਹਿਰੇ ਭਵਿੱਖ ਲਈ ਸਾਡੇ ਰਾਜਪਾਲ ਸਾਹਿਬ ਅਤੇ ਮੁੱਖ ਮੰਤਰੀ ਇਹ ਮਿਲ ਕੇ ਕੰਮ ਕਰਨਗੇ, ਤਾਂ ਜੋ ਸੂਬੇ ਵਿੱਚ ਜੋ ਵੀ ਭੈੜੀਆਂ ਅਲਾਮਤਾਂ ਨੇਗੀਆਂ, ਮੇਨ ਤੌਰ 'ਤੇ ਨਸ਼ਾ ਹੈ, ਉਹਦੇ ਰਲ ਮਿਲ ਕੇ ਸਾਰੇ ਆਪਾਂ ਕਾਬੂ ਪਾ ਸਕੀਏ। ਧੰਨਵਾਦ ਜੀ।